ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Vijay Bhuri ਹੈ ਔਰ ਮੈਂ ਐਸਟੀਸੀ ਰੈਂਕ ਨੂੰ ਹੋਲਡ ਕਰਦਾ ਮਾਈ ਲਾਈਫ ਸਟਾਈਲ ਦੇ ਵਿੱਚ। ਔਰ ਅੱਜ ਆਪਾਂ ਇਹ ਵੀਡੀਓ ਬਣਾਉਣ ਦਾ ਸਾਡਾ ਮੇਨ ਪਰਪਸ ਕੀ ਹੈ ਵੀ ਮੈਂ ਅੱਜ ਤੁਹਾਨੂੰ ਇੱਕ ਐਸੇ ਆਇਰਨ ਲੇਡੀ ਨਾਲ ਮਿਲਾਉਣਾ ਜਾ ਰਿਹਾ ਜਿਨ੍ਹਾਂ ਨੂੰ ਜਿਨ੍ਹਾਂ ਦੀ ਮੈਂ ਉਮਰ ਦੀ ਗੱਲ ਕਰਾਂ, ਉਹਨਾਂ ਦੀ ਉਮਰ ਹੈਗੀ ਹੈ ਉਣਾਸਠ ਈਅਰ ਔਰ ਪਿਛਲੇ ਪੈਂਤੀ ਸਾਲ ਤੋਂ ਉਹ ਲੋਕਾਂ ਦੀ ਸੇਵਾ ਕਰ ਰਹੇ ਨੇ ਗਾਇਨੀ ਦੇ ਵਿੱਚ। ਔਰ ਅੱਜ ਆਪਾਂ ਉਹਨਾਂ ਨੂੰ ਮਿਲਾਂਗੇ ਤੇ ਉਹਨਾਂ ਦਾ ਐਕਸਪੀਰੀਅੰਸ ਪੁੱਛਾਂਗੇ। ਪਿਛਲੇ ਦੋ ਸਾਲ ਤੋਂ ਉਹ ਸਾਡੇ ਨਾਲ ਮਾਈ ਲਾਈਫ ਸਟਾਈਲ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਔਰ ਉਹਨਾਂ ਨੇ ਉਹ ਅੱਜ ਸਾਨੂੰ ਗਾਈਡ ਕਰਨਗੇ ਵੀ ਉਹਨਾਂ ਨੇ ਕਿਹੜੇ ਕਿਹੜੇ ਪ੍ਰੋਡਕਟ ਤੋਂ ਕਿੱਦਾਂ ਕਿੱਦਾਂ ਰਿਜ਼ਲਟ ਲਏ। ਤੇ ਮੈਂ ਤੁਹਾਡਾ ਉਹਨਾਂ ਨੂੰ ਮਿਲਾਪ ਕਰਾਵਾਂ। ਉਹਨਾਂ ਦਾ ਨਾਮ ਹੈ ਡਾਕਟਰ ਮਨਜੀਤ ਕੌਰ ਜੀ ਤੇ ਆਓ ਅਸੀਂ ਉਹਨਾਂ ਨੂੰ ਇੱਕ ਵਾਰੀ ਮਿਲੀਏ। ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ ਮੈਡਮ। ਤੁਸੀਂ ਪਹਿਲਾਂ ਆਪਣਾ ਨਾਮ ਤੇ ਆਪਣੇ ਪ੍ਰੋਫੈਸ਼ਨ ਬਾਰੇ ਦੱਸੋ ਜੀ।
ਹਾਂਜੀ, ਮੇਰਾ ਨਾਮ ਡਾਕਟਰ ਮਨਜੀਤ ਕੌਰ ਆ। ਮੈਂ ਪੈਂਤੀ ਸਾਲ ਹੋ ਗਏ ਪ੍ਰੈਕਟਿਸ ਕਰਦਿਆਂ ਨੂੰ।
ਹੂੰ।
ਮੈਂ ਗਾਇਨੀ ਦਾ ਹੀ ਕਰਦੀ ਹਾਂ, ਲੇਡੀਜ਼ ਦਾ ਹੀ ਕਰਦੀ ਹਾਂ, ਠੀਕ ਹੈ ਜੀ। ਤੇ ਮੈਨੂੰ ਹੁਣ Vijay Bhuri ਸਾਹਿਬ ਤੇ ਮੁਕੇਸ਼ ਮੈਡਮ ਮਿਲੇ, ਉਹਨਾਂ ਨੇ ਮੈਨੂੰ ਇਸ ਪ੍ਰੋਡਕਟ ਬਾਰੇ ਸਾਰਾ ਜਾਣਕਾਰੀ ਦਿੱਤੀ। ਇੱਕ ਆਪਣੇ ਕਿਸੇ ਵੀ ਲੇਡੀ ਦੇ ਵਿੱਚ ਰਸੌਲੀਆਂ ਦੀ ਜਾਂ ਕੋਈ ਉਹਨਾਂ ਦੇ ਹੋਰ ਵੀ ਟਿਊਬਾਂ ਦੇ ਵਿੱਚ ਜਾਂ ਕੋਈ ਉਹਨਾਂ ਦੀ ਬੱਚੇਦਾਨੀ 'ਚ ਪ੍ਰੋਬਲਮ ਆ ਜਾਂ ਉਹਨਾਂ ਨੂੰ ਲਕੋਰੀਆ ਆ ਜਾਂ ਕੁਛ ਵੀ ਆ, ਉਹਦੇ ਬਾਰੇ ਮੈਂ ਇਹ ਪ੍ਰੋਡਕਟ ਯੂਜ਼ ਕੀਤਾ ਤੇ ਇਹਦੇ ਵਿੱਚ ਮੈਨੂੰ ਕਾਫੀ ਰਿਜ਼ਲਟ ਅੱਛੇ ਮਿਲੇ। ਇਹ ਰਿਜ਼ਲਟ ਮਤਲਬ ਕਿ ਇੰਨੇ ਕੁ ਵਧੀਆ ਮਿਲੇ ਆ ਕਿ ਜਿਨ੍ਹਾਂ ਦੇ ਦਸ ਸਾਲ ਤੋਂ ਬੇਬੀ ਨਹੀਂ ਸੀ ਹੋਇਆ, ਉਹਨਾਂ ਦੇ ਇਹਨੂੰ ਤਿੰਨ ਮਹੀਨੇ ਕਿ ਚਾਰ ਮਹੀਨੇ ਕਰਨ ਦੇ ਨਾਲ ਹੀ ਕਨਸੀਵ ਹੋ ਗਿਆ। ਕੋਈ ਸਾਨੂੰ ਕੁਛ ਨਹੀਂ ਕਰਾਉਣਾ ਪਿਆ, ਕੋਈ ਟੈਸਟ ਨਹੀਂ। ਇੱਕ ਵਾਰੀ ਟੈਸਟ ਕਰਾ ਕੇ ਦੇਖ ਲਿਆ ਵੀ ਇਹਦੇ 'ਚ ਆਹ ਨੁਕਸ ਆ। ਇਸ ਪ੍ਰੋਡਕਟ ਦੇ ਨਾਲ ਸਾਨੂੰ ਬਹੁਤ ਰਿਜ਼ਲਟ ਅੱਛੇ ਮਿਲੇ।
ਜੀ।
ਇਹ ਤਿੰਨ ਮਹੀਨੇ ਪਿਲਾਇਆ, ਉਹਦੇ ਵੀ ਹੋ ਗਿਆ। ਜਿਹਨੂੰ ਮੈਂ ਦੋ ਮਹੀਨੇ ਪਿਲਾਈ ਆ ਦਵਾਈ, ਉਹਦੇ ਵੀ ਹੋ ਗਿਆ।
ਜੀ।
ਸਾਨੂੰ ਬਹੁਤ ਹੀ ਮਤਲਬ ਵਧੀਆ। ਫਿਰ ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ। ਲੇਡੀਜ਼ ਨੂੰ ਔਰ ਜੈਂਟਸ ਨੂੰ ਦੋਨਾਂ ਨੂੰ ਇਹ ਦਵਾਈ ਜਿਹੜੀ ਆ ਵਧੀਆ ਮਤਲਬ ਫਿੱਟ ਬੈਠਦੀ ਹੈ।
ਜੀ।
ਇਹਦੇ ਨਾਲ ਸਾਨੂੰ ਹੋਰ ਵੀ ਕਈ ਮਤਲਬ ਕਿ ਅੰਦਰ ਬਿਮਾਰੀਆਂ ਠੀਕ ਕਰਨ ਨੂੰ ਮਿਲਦੀਆਂ। ਠੀਕ ਹੈ ਜੀ। ਅਸੀਂ ਮੈਂ ਤਾਂ ਇਹੀ ਚਾਹੂੰਗੀ ਕਿ ਜਿਹੜਾ ਵੀ ਇਸ ਆਈਪੀਐਫ ਕਰਵਾਉਣ ਨੂੰ ਕਹਿੰਦਾ ਹੈ ਕਿ ਮੈਂ ਬੱਚਾ ਲਵਾਂ, ਤੇ ਉਹਨੂੰ ਪਹਿਲਾਂ ਇਹ ਜਿਹੜਾ ਪ੍ਰੋਡਕਟ ਸਾਡੇ ਵਾਲਾ ਯੂਜ਼ ਕਰਕੇ ਦੇਖ ਲਵੇ। ਜਿੱਥੇ ਉਹ ਇੰਨੇ ਸਾਲ ਵੇਟ ਕੀਤੀ, ਦੋ ਤਿੰਨ ਮਹੀਨੇ, ਚਾਰ ਮਹੀਨੇ ਇਹ ਕਰੇ। ਵੈਸੇ ਇਹਦਾ ਛੇ ਮਹੀਨੇ ਦਾ ਕੋਰਸ ਆ, ਛੇ ਮਹੀਨੇ ਨਹੀਂ ਤਾਂ ਤਿੰਨ ਮਹੀਨੇ ਤਾਂ ਕਰੇ ਨਾ, ਤਿੰਨ ਮਹੀਨੇ 'ਚ ਹੀ ਉਹਨੂੰ ਰਿਜ਼ਲਟ ਮਿਲ ਜਾਏਗਾ।
ਇਹ ਜ਼ਰੂਰ ਵਰਤ ਕੇ ਦੇਖਣ। ਐਲੀਮੈਂਟ ਜਿਹੜਾ ਹੈਗਾ ਸਾਡਾ ਪ੍ਰੋਡਕਟ, ਇਹਦੇ ਨਾਲ ਜੁੜਨ ਔਰ ਇਹਨੂੰ ਵਰਤ ਕੇ ਦੇਖਣ, ਉਹਨਾਂ ਨੂੰ ਆਪੇ ਹੀ ਰਿਜ਼ਲਟ ਮਿਲ ਜਾਣਾ, ਕੋਈ ਕੁਝ ਕਰਨ ਦੀ ਲੋੜ ਨਹੀਂ।
ਤੁਹਾਡੇ ਤੁਹਾਡੇ ਕਹਿਣ ਨਾਲ ਉਹਨਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਨੂੰ ਇਹ ਦੱਸਣੇ ਚਾਹੀਦੇ ਪ੍ਰੋਡਕਟ?
ਬਿਲਕੁਲ ਦੱਸਣੇ ਚਾਹੀਦੇ ਆ।
ਅੱਜ ਦੇ ਟਾਈਮ, ਅੱਜ ਤੱਕ ਮੈਡਮ ਤੁਸੀਂ ਪਿਛਲੇ ਦੋ ਸਾਲਾਂ ਤੋਂ ਇਸ ਪ੍ਰੋਡਕਟਾਂ ਨੂੰ ਤੁਸੀਂ ਲੋਕਾਂ ਨੂੰ ਦੇ ਰਹੇ ਹੋ।
ਮੈਂ ਘੱਟੋ ਘੱਟ ਦਸ ਬਾਰਾਂ ਪੇਸ਼ੈਂਟ ਜਿਹੜੇ ਆ ਨਾ, ਉਹ ਮੈਂ ਠੀਕ ਕਰ ਚੁੱਕੀ ਔਰ ਉਹਨਾਂ ਦੇ ਬੱਚੇ ਹੋ ਚੁੱਕੇ ਆ।
ਓਕੇ ਜੀ।
ਔਰ ਇਸ ਵੇਲੇ ਵੀ ਦੋ ਤਿੰਨ ਪੇਸ਼ੈਂਟ ਐਦਾਂ ਦੇ ਜਿਨ੍ਹਾਂ ਨੂੰ ਮਤਲਬ ਬੜੀ ਆਸ ਸੀਗੀ ਕਿ ਵੀ ਮਤਲਬ ਸਾਡਾ ਹੁੰਦਾ ਨਹੀਂ, ਹੁੰਦਾ ਨਹੀਂ, ਉਹ ਮੇਰੇ ਕੋਲ ਆਏ ਆ। ਮੈਂ ਉਹਨਾਂ ਨੂੰ ਇਹੀ ਸਭ ਕੁਝ ਉਹਨਾਂ ਨੂੰ ਸ਼ੁਰੂ ਕਰਵਾਇਆ ਤੇ ਅੱਜ ਦੇਖੋ ਤੁਸੀਂ, ਉਹਨਾਂ ਦੇ ਸੁੱਖ ਨਾਲ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਉਹਨਾਂ ਨੂੰ ਪ੍ਰੈਗਨੈਂਸੀ ਦੀ ਆਸ ਆ।
ਠੀਕ ਹੈ ਮੈਡਮ, ਤੁਸੀਂ ਦੱਸ ਰਹੇ ਸੀਗੇ ਵੀ ਕ- ਇੱਕ ਇੱਦਾਂ ਦੇ ਪੇਸ਼ੈਂਟ ਵੀ ਸੀਗੇ ਜਿਨ੍ਹਾਂ ਤੋਂ ਸਾਨੂੰ ਕੋਈ ਉਮੀਦ ਵੀ ਨਹੀਂ ਸੀ ਵੀ ਇਹਨਾਂ ਦੇ ਬੇਬੀ ਹੋ ਜਾਣਗੇ, ਹੈਲਥ ਹੈਲਥ ਬਹੁਤ ਜ਼ਿਆਦਾ ਸੀ ਉਹਨਾਂ ਦੀ।
ਠੀਕ ਹੈ। ਉਮੀਦ ਨਹੀਂ ਸੀ, ਦਸ ਸਾਲ ਜਿਹਨੂੰ ਹੋ ਗਏ। ਹਾਂਜੀ, ਉਹ ਵੀ ਮਤਲਬ ਕਿ ਇਹਦੇ ਨਾਲ ਠੀਕ ਹੋ ਗਏ। ਉਹਦੇ ਵਿੱਚ ਵੀ
ਜੀ, ਤੁਹਾਡਾ ਤੁਹਾਡਾ ਕੀ ਸੁਨੇਹਾ ਹੈ ਲੋਕਾਂ ਨੂੰ ਇਹਦੇ ਦੇ ਬਾਰੇ?
ਮੇਰਾ ਸੁਨੇਹਾ ਤੇ ਇਹੀ ਆ ਕਿ ਦੂਜੀਆਂ ਦਵਾਈਆਂ ਨਾਲੋਂ ਤੁਸੀਂ ਪਹਿਲਾਂ ਇਹਨੂੰ ਯੂਜ਼ ਕਰਕੇ ਦੇਖੋ, ਇਹਨੂੰ ਵਰਤ ਕੇ ਦੇਖੋ, ਤੁਹਾਨੂੰ ਆਪੇ ਹੀ ਰਿਜ਼ਲਟ ਮਿਲ ਜਾਣਾ।
ਧੰਨਵਾਦ ਮੈਡਮ ਜੀ ਤੁਹਾਡਾ ਬਹੁਤ ਬਹੁਤ। ਅਤੇ ਥੋੜ੍ਹਾ ਜਿਹਾ ਤੁਸੀਂ ਇਹ ਵੀ ਦੱਸੋ ਵੀ ਤੁਸੀਂ ਕਿੰਨੇ ਸਾਲ ਕਿੱਥੇ ਕਿੱਥੇ ਪ੍ਰੈਕਟਿਸ ਕੀਤੀ?
ਮੈਂ ਦਸ ਸਾਲ ਕੀਤੀ ਆ ਕਾਕੋਵਾਲ ਰੋਡ ਤੇ, ਦਸ ਬਾਰਾਂ ਸਾਲ ਮੈਂ ਪ੍ਰੈਕਟਿਸ ਉੱਥੇ ਕੀਤੀ।
ਜੀ।
ਉਸ ਤੋਂ ਬਾਅਦ ਮੈਂ ਰੇਲਵੇ ਕਲੋਨੀ 'ਚ ਕੀਤੀ। ਉਸ ਤੋਂ ਬਾਅਦ ਹੁਣ ਮੈਂ ਜਲੰਧਰ ਬਾਈਪਾਸ, ਏਜ ਮੇਰੀ ਜ਼ਿਆਦਾ ਹੋਣ ਕਰਕੇ ਮੈਂ ਹੁਣ ਘਰ 'ਚ ਹੀ ਕਰਦੀ। ਮੈਂ ਰੇਲਵੇ 'ਚ ਵੀ ਕੀਤੀ, ਸਾਡੇ ਰੇਲ ਦਾ ਕਾਫੀ ਸਟਾਫ ਹੈ ਬਹੁਤ ਜ਼ਿਆਦਾ ਜਿਹੜਾ ਮੇਰੇ ਕੋਲ ਉੱਥੇ ਸਾਡੇ ਹੈ, ਸਭ ਕੁਝ ਹੈ, ਲੇਕਿਨ ਉਹ ਮੇਰੇ ਤੇ ਹੀ ਯਕੀਨ ਕਰਦੇ, ਯਕੀਨ ਕਰਨ ਦੇ ਨਾਲ ਹੀ ਸਾਰੇ ਕੰਮ ਹੁੰਦੇ ਆ ਤੇ ਉਹਨਾਂ ਦੇ ਵੀ ਬੇਬੀ ਹੋਏ ਆ।
ਹੂੰ। ਬਹੁਤ ਬਹੁਤ ਧੰਨਵਾਦ ਮੈਡਮ ਤੁਹਾਡਾ ਐਕਸਪੀਰੀਅੰਸ ਦਾ, ਸ਼ੁਕਰੀਆ।
ਹਾਂਜੀ, ਠੀਕ ਹੈ।